ਜੇ ਕੈਪਟਨ ਅਮਰਿੰਦਰ ਚਾਹੁੰਦਾ ਤਾਂ ਬਿਕਰਮ ਮਜੀਠੀਆ ਨੂੰ ਉਸ ਵੇਲੇ ਹੀ ਜੇਲ੍ਹ ਸੁੱਟ ਦਿੰਦਾ ਜਦੋਂ ਕਾਂਗਰਸ ਦੀ ਸਰਕਾਰ ਸੀ, ਪਰ ਨਹੀਂ, ਰਿਸ਼ਤੇ ਨਿਭਾਏ ਗਏ ਨੇ। ਚਾਚਾ ਭਤੀਜਾ ਦਾ ਜਿਹੜਾ ਕਿ ਰਿਸ਼ਤਾ ਨਿਭਾਇਆ ਗਿਆ। ਤੇ ਉੱਥੇ ਹੀ ਇਹ ਬਿਆਨ ਦੱਸ ਦਈਏ ਕਿ ਮੰਤਰੀ ਕੁਲਦੀਪ ਧਾਲੀਵਾਲ ਦੇ ਨੇ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕੈਪਟਨ ਅਮਰਿੰਦਰ ਦੇ ਉੱਤੇ ਪਲਟਵਾਰ ਕੀਤਾ ਹੈ। ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਨੇ ਸਿਆਸੀ ਘਮਸਾਨ ਮਚਾ ਦਿੱਤਾ ਹੈ ਤੇ ਕੈਪਟਨ ਅਮਰਿੰਦਰ ਦੇ ਵੱਲੋਂ ਬਿਕਰਮ ਮਜੀਠੀਆ ਦੀ ਹਮਾਇਤ ਕੀਤੀ ਗਈ। ਇਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲਾਈਵ ਹੁੰਦੇ ਨੇ ਤੇ ਉੱਥੇ ਹੀ ਉਹਨਾਂ ਦੇ ਉੱਤੇ ਜਿਹੜਾ ਕਿ ਰਵਨੀਤ ਬਿੱਟੂ, ਪ੍ਰਤਾਪ ਬਾਜਵਾ, ਚਰਨਜੀਤ ਚੰਨੀ, ਸੁਖਪਾਲ ਖਹਿਰਾ ਦੇ ਉੱਤੇ ਤਿੱਖੇ ਨਿਸ਼ਾਨੇ ਤੱਕ ਸਾਧੇ ਜਾਂਦੇ ਨੇ। ਤੇ ਜਿਸ ਤੋਂ ਬਾਅਦ ਹੁਣ ਮੰਤਰੀ ਕੁਲਦੀਪ ਧਾਲੀਵਾਲ ਵੀ ਕੈਪਟਨ ਅਮਰਿੰਦਰ ਦੇ ਉੱਤੇ ਪਲਟਵਾਰ ਕਰਦੇ ਨਜ਼ਰ ਆ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਜਿਨ੍ਹਾਂ ਦੇ ਘਰਾਂ ਦੇ ਵਿੱਚ ਸੱਥਰ ਵਿਛ ਗਏ ਉਹ ਤੁਹਾਨੂੰ ਕਿਉਂ ਨਹੀਂ ਦਿਖੇ, ਪਰੰਤੂ ਅੱਜ ਤੁਹਾਨੂੰ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਜ਼ਰੂਰ ਦਿਖ ਰਹੀ ਹੈ ਤੇ ਤੁਹਾਨੂੰ ਹੱਕ ਦੇ ਵਿੱਚ ਬੋਲਣਾ ਜਿਹੜਾ ਕਿ ਇੱਕ ਰਿਸ਼ਤੇ ਨਿਭਾਉਣ ਦੇ ਬਰਾਬਰ ਹੈ ਤੇ ਅੱਜ ਦੋਗਲਾ ਚਿਹਰਾ ਜਿਹੜਾ ਕਿ ਕੈਪਟਨ ਅਮਰਿੰਦਰ ਦਾ ਬਾਹਰ ਆ ਗਿਆ ਹੈ। ਹੋਰ ਕੀ ਕੁਝ ਕਹਿਣਾ ਮੰਤਰੀ ਕੁਲਦੀਪ ਧਾਲੀਵਾਲ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕਿ ਜਦੋਂ ਸਾਡੀ ਪਾਰਟੀ ਇਹ ਗੱਲ ਕਹਿੰਦੀ ਸੀ 18-19 ਤੋਂ ਬਾਅਦ, ਜਦੋਂ ਮਜੀਠੀਏ ਨੂੰ ਫੜਨ ਦੀ ਕਾਂਗਰਸ ਨੇ ਓਥ ਲਈ, ਜਦੋਂ ਨਸ਼ਿਆਂ ਨੂੰ ਖਤਮ ਕਰਨ ਲਈ ਹੱਥ 'ਚ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਕੈਪਟਨ ਨੇ, ਤੇ ਉਹਦੇ ਤੋਂ ਬਾਅਦ ਜਿਹੜੀ ਪਿਛਲੀ 5 ਸਾਲ ਸਰਕਾਰ ਚੱਲੀ ਕੈਪਟਨ ਅਮਰਿੰਦਰ ਸਿੰਘ ਜੀ ਦੀ 4.5 ਸਾਲ, ਉਹ ਚਾਚੇ ਭਤੀਜੇ ਦੀ ਸਰਕਾਰ ਸੀਗੀ। ਸਭ ਦੁਨੀਆ ਨੂੰ ਪਤਾ ਸੀਗਾ ਕਿ ਕੈਪਟਨ ਬਿਕਰਮਜੀਤ ਮਜੀਠੀਆ ਨਾਲ ਕਿੱਦਾਂ ਪਿਆਰ ਕਰਦਾ। ਉਹਨੂੰ ਬਚਾਉਣ ਲਈ ਉਸ ਸਮੇਂ ਵੀ ਉਹਨੇ ਕੋਈ ਕਾਰਵਾਈ ਨਹੀਂ ਕੀਤੀ। ਉਦੋਂ ਵੀ ਉਹਨੇ ਆਪਣੇ ਚਾਚੇ ਵਾਲੀ ਡਿਊਟੀ ਨਿਭਾਈ, ਆਪਣੇ ਭਤੀਜੇ ਨੂੰ ਬਚਾਇਆ ਉਹਨੇ। ਅੱਜ ਫਿਰ ਉਹਨੇ ਮਤਲਬ ਜਿਹੜਾ ਇਹ ਓਪਨ ਬੋਲਿਆ, ਟਵੀਟ ਕੀਤਾ। ਮੈਂ ਤਾਂ ਕਾਂਗਰਸੀਆਂ ਨੂੰ ਕਹਿਣਾ ਚਾਹੁੰਦਾ, ਮੈਨੂੰ ਉਹ ਸੀਨ ਯਾਦ ਆ ਗਿਆ ਜਦੋਂ ਵਿਧਾਨ ਸਭਾ ਦੇ ਅੰਦਰ ਸੁੱਖੀ ਰੰਧਾਵਾ, ਨਵਤੇਜ ਸਿੱਧੂ, ਦੂਜੇ ਤੀਜੇ ਕਾਂਗਰਸੀ ਕੈਪਟਨ ਕੋਲੋਂ ਝੋਲੀਆਂ ਅੱਡ ਅੱਡ ਕੇ ਕਹਿੰਦੇ ਸੀਗੇ ਕਿ ਇਹਨਾਂ ਨੂੰ ਫੜੋ ਜੀ, ਸਿੱਧਾ ਮਜੀਠੀਆ ਵੱਲ ਹੱਥ ਕਰਕੇ ਕਹਿੰਦੇ ਫੜੋ, ਇੱਕ ਵਾਰ ਕਾਰਵਾਈ ਕਰ ਦਿਓ। ਕਾਰਵਾਈ ਨਹੀਂ ਕੀਤੀ ਸਰ। ਪੰਜਾਬੀਓ, ਅਸੀਂ ਜੋ ਕਹਿੰਦੇ ਸੀਗੇ ਉਹੀ ਚੀਜ਼ ਅੱਜ ਸਾਬਤ ਹੋਈ। ਉਦੋਂ ਵੀ ਬਚਾਇਆ ਆਪਣੇ ਭਤੀਜੇ ਨੂੰ, ਹੁਣ ਫੇਰ ਬਚਾਉਣ ਲਈ ਕੈਪਟਨ ਅਮਰਿੰਦਰ ਸਿੰਘ ਆ ਗਏ, ਜਿਹੜਾ ਕਾਂਗਰਸ ਦਾ ਉਦੋਂ ਦੋਗਲਾਪਨ ਸੀ। ਉਦੋਂ ਕਾਂਗਰਸ ਦਾ ਹੀ ਵੱਡਾ ਲੀਡਰ ਸੀਗਾ ਸਰ ਕੈਪਟਨ ਅਮਰਿੰਦਰ ਸਿੰਘ, ਉਦੋਂ ਮੁੱਖ ਮੰਤਰੀ ਸੀਗਾ। ਜੇ ਉਹ ਚਾਹੁੰਦਾ ਤੇ ਅੱਜ ਤੋਂ ਪਹਿਲਾਂ 17 ਤੋਂ ਬਾਅਦ 18-19 ਚ ਵੀ ਫੜ ਸਕਦਾ ਸੀ, ਪਰ ਨਹੀਂ ਫੜਿਆ। ਉਹਨੇ ਉਦੋਂ ਵੀ ਬਚਾਇਆ ਆਪਣੇ ਭਤੀਜੇ ਨੂੰ, ਆਪਣੀ ਡਿਊਟੀ ਰਿਸ਼ਤੇਦਾਰੀ ਵਾਲੀ ਨਿਭਾਈ। ਸਾਰੀ ਦੁਨੀਆ ਨੂੰ ਪਤਾ ਮਜੀਠੀਆ ਸਾਹਿਬ ਦੇ ਡੈਡੀ ਜਿਹੜੇ ਉਹਨਾਂ ਦੇ ਦੋਸਤ ਨੇ, ਭਰਾ ਬਣੇ ਨੇ, ਇਕੱਠੇ ਪੜ੍ਹਦੇ ਰਹੇ। ਸੋ ਮੈਂ ਕਹਿਣਾ ਚਾਹੁੰਦਾ ਕਿ ਯਾਰ ਕਾਂਗਰਸੀਓ ਕਿੱਥੇ ਹੋਣ, ਹੁਣ ਬੋਲੋ, ਕਿੱਥੇ ਆ ਪ੍ਰਤਾਪ ਬਾਜਵਾ, ਸੁੱਖੀ ਰੰਧਾਵਾ, ਚੰਨੀ, ਹੁਣ ਕਿੱਥੇ ਨੇ ਸਾਰੇ? ਹੁਣ ਬੋਲੋ ਰਾਜਾ ਵੜਿੰਗ ਜੀ, ਬੋਲੋ ਹੁਣ। ਕੈਪਟਨ ਉਦੋਂ ਤੁਸੀਂ ਇਹਦੀ ਅਗਵਾਈ 'ਚ ਸੀਗੇ, ਤੁਹਾਡਾ ਮੁੱਖ ਮੰਤਰੀ ਸੀ ਕੈਪਟਨ ਉਦੋਂ, ਜਦੋਂ ਉਹਨੇ ਆਪਣੇ ਭਤੀਜੇ ਨੂੰ ਬਚਾਇਆ। ਅੱਜ ਫੇਰ ਬਾਹਰ ਆ ਗਿਆ ਥੈਲੀ। ਸੋ ਮੈਂ ਜਿਹੜੀ ਦੁਨੀਆ ਭਰ ਦੇ ਪੰਜਾਬੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹਨਾਂ ਦਾ ਅਸਲੀ ਰੂਪ ਜਿਹੜਾ, ਜੋ ਅਸੀਂ ਕਹਿੰਦੇ ਸੀਗੇ ਵੀ ਕਾਂਗਰਸੀ ਤੇ ਅਕਾਲੀ ਰਲੇ ਆ, ਜੋ ਅਸੀਂ ਕਹਿੰਦੇ ਸੀਗੇ ਕੈਪਟਨ ਤੇ ਬਿਕਰਮ ਚਾਚਾ ਭਤੀਜਾ, ਉਹ ਗੱਲ ਅੱਜ ਸੱਚ ਸਾਬਤ ਹੋਈ। ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਕਿ ਵਾਕਿਆ ਹੀ ਇਹ ਸੱਚੀ ਗੱਲ ਸੀਗੀ। ਮੈਂ ਕੈਪਟਨ ਦੇ ਇਸ ਬਿਆਨ ਦੀ ਘੋਰ ਨਿੰਦਾ ਕਰਦਾ ਤੇ ਮੈਂ ਕਹਿੰਦਾ ਕਿ ਉਹਨੂੰ ਜਦ ਥੋੜਾ ਬਹੁਤਾ ਕਿਤੇ ਸ਼ਰਮ ਆਉਣੀ ਚਾਹੀਦੀ, ਥੋੜਾ ਬਹੁਤਾ ਉਹਨਾਂ ਘਰਾਂ ਵਾਲੇ ਵੀ ਦੇਖ ਲੈਂਦਾ ਜਿਨ੍ਹਾਂ ਦੇ ਬੱਚੇ ਮਰ ਗਏ। ਸਰ, ਅਸੀਂ ਕੱਲ ਵੀ ਗਏ ਜਿੱਥੇ ਬੱਚੇ ਮਰੇ ਸੀ, ਰੋਜ਼ ਜਾਂਦੇ ਆ, ਲੋਕਾਂ ਦੇ ਨਸ਼ਿਆਂ ਨਾਲ ਬੱਚੇ ਮਰ ਗਏ। ਕੈਪਟਨ ਸਾਹਿਬ, ਉਹਨਾਂ ਨੂੰ ਵੇਖ ਕੇ ਸ਼ਰਮ ਕਰ ਲੈਂਦੇ ਤੁਸੀਂ, ਤੁਹਾਨੂੰ ਕੋਈ ਸ਼ਰਮ ਨਹੀਂ ਆਈ, ਨਾ ਉਦੋਂ ਆਈ ਨਾ ਹੁਣ ਆਈ। ਸੋ ਪੰਜਾਬੀਓ, ਇਹਨਾਂ ਦਾ ਜਿਹੜਾ ਅਸਲੀ ਚਿਹਰਾ ਇਹ ਤੁਹਾਡੇ ਸਾਹਮਣੇ ਆ ਗਿਆ। ਇਸ ਚਿਹਰੇ ਨੂੰ ਪਛਾਣਨਾ, ਇਹਨਾਂ ਨੂੰ ਪਛਾਣਨਾ, ਇਹਨਾਂ ਕਾਂਗਰਸ ਅਕਾਲੀਆਂ ਨੂੰ ਪਛਾਣਨਾ। ਹੁਣ ਵੇਖਦੇ ਭਲਾ ਕਿੰਨੇ ਕੁ ਕਾਂਗਰਸੀ ਬੋਲਦੇ ਆ ਕੈਪਟਨ ਦੇ ਖਿਲਾਫ, ਕਿੰਨੇ ਕੁ ਕਾਂਗਰਸੀ ਕੈਪਟਨ ਦੇ ਖਿਲਾਫ ਸਟੇਟਮੈਂਟਾਂ ਦਿੰਦੇ ਆ, ਕਿੰਨੇ ਕਾਂਗਰਸੀ ਇਹ ਮੰਨਦੇ ਆ ਕਿ ਜਾਣ ਬੁੱਝ ਕੇ ਉਦੋਂ ਕਾਂਗਰਸ ਦੀ ਸਰਕਾਰ ਨੇ ਨਸ਼ਿਆਂ ਦੇ ਜਿਹੜੇ ਸਮਗਲਰ ਸੀ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ, ਜਿਹੜੀ ਓਥ ਲਈ ਸੀ। ਕਿੰਨੇ ਲੋਕ ਮੰਤਰੀ ਸੀਗੇ ਕੈਪਟਨ ਦੇ ਨਾਲ, ਬੜੇ ਬੜੇ, ਕਿੰਨੀ ਸਾਰੀ ਕਾਂਗਰਸ ਮੰਤਰੀਆਂ ਨਾਲ ਭਰੀ ਪਈ ਸੀ, ਜਾਣ ਬੁੱਝ ਕੇ ਨਹੀਂ ਲਈ। ਲੋਕ ਵਿਚਾਰੇ ਤਰਲੇ ਕੱਢਦੇ ਰਹੇ ਕਿ ਤੁਸੀਂ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਸੀ, ਪਰ ਸਭ ਸੋਵਾਂ ਸਾਵਾਂ ਵਿੱਚੇ ਹੀ ਖਾ ਗਏ ਔਰ ਅੱਜ ਇਹਨਾਂ ਦਾ ਅਸਲੀ ਰੂਪ ਜਿਹੜਾ ਉਹ ਸਾਹਮਣੇ ਆ ਗਿਆ, ਜੋ ਸਾਰੀ ਦੁਨੀਆ ਨੇ ਦੇਖ ਲਿਆ। ਬਸ ਮੈਂ ਇਹੀ ਤੁਹਾਨੂੰ ਕਹਿਣਾ ਚਾਹੁੰਦਾ ਸੀ, ਪੰਜਾਬੀਓ, ਬਚੋ ਇਹਨਾਂ ਪਾਰਟੀਆਂ ਤੋਂ, ਬਚੋ। ਇਹ ਰਲੇ ਜੇ, ਇਹ ਸਭ ਰਲੇ ਜੇ, ਪੰਜਾਬ ਰਲ ਕੇ ਲੁੱਟਿਆ ਜੇ ਇਹਨਾਂ ਨੇ, ਪੰਜਾਬ ਨੂੰ ਕੁੱਟਿਆ ਜੇ, ਪੰਜਾਬ ਨੂੰ ਨਸ਼ਿਆਂ ਦੇ ਵਿੱਚ ਇਹਨਾਂ ਨੇ ਰਲ ਕੇ ਬਰਬਾਦ ਕੀਤਾ ਜੇ।